ਵਾਲੀ ਤੇਰੇ ਦਰ ਤੇ ਖੜੇ ਸਵਾਲੀ, ਪਾ ਦੇ ਭਿੱਖਿਆ ਮੋੜ ਨਾ ਖਾਲੀ, ਹੱਥ ਬੰਨ੍ਹ ਅਰਜ਼ ਗੁਜ਼ਾਰ ਦੇ। ਡਿੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਓ ਦਰ ਤੇਰੇ ਤੇ ਆ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਫਿਰ ਵਿੱਚ ਸੰਗਤ ਦੇ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਚਰਨਾਂ ਦਾ, ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਐਸੀ ਪਿਆਰ ਹਨੇਰੀ ਚੁੱਲ੍ਹੇ, ਲੁੱਟੀਏ ਨਾਮ ਤੇਰੇ ਦੇ ਬੁੱਲੇ, ਤੇਰੀ ਯਾਦ ਨਾ ਦਿਲ ਚੋਂ ਭੁੱਲੇ, ਐਸਾ ਕਰੇ ਉਪਕਾਰ ਦੇ। ਡਿੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਓ ਝੂਠੇ ਚਾਰ ਦਿਨਾਂ ਦੇ ਦਾਅਵੇ, ਓ ਝੂਠੇ ਚਾਰ ਦਿਨਾਂ ਦੇ ਦਾਅਵੇ, ਕੋਈ ਆਵੇ ਕੋਈ ਜਾਵੇ। ਭੈੜਾ ਮਨ ਨਾ ਕਾਬੂ ਆਵੇ, ਕਰਦਾ ਹੇਰਾ ਫੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ, ਬਾਕੀ ਸਭ ਢਾਈਆਂ ਢੇਰੀਆਂ।
ਬਰਮਾ ਵਿਸ਼ਨੂੰ ਇੰਦਰ ਧਿਆਉਂਦੇ, ਮਹਿਮਾ ਧਾਮ ਤੇਰੇ ਦੀ ਗਾਉਂਦੇ, ਟੁੱਬੀਆਂ ਪਿਆਰ ਦੀ ਗੰਗਾ ਲਾਉਂਦੇ, ਸ਼ਸਤਰ ਭੇਦ ਪੁਕਾਰ ਦੇ। ਓ ਡਿੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਓ ਤੇਰਾ ਜਰੇ ਜਰੇ ਵਿੱਚ ਵਾਸਾ, ਤੇਰੇ ਭਗਤਾਂ ਨੂੰ ਭਰਵਾਸਾ, ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲਓ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਚਰਨਾਂ ਦਾ, ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਦਿਲ ਚੋਂ ਦੋਏ ਦਵੈਦ ਮਿਟਾ ਦੇ, ਹਿਰਦੇ ਪਿਆਰ ਦੀ ਜੋਤ ਜਗਾ ਦੇ, ਉੱਪਰੋਂ ਕਣੀ ਮਿਹਰ ਦੀ ਪਾ ਦੇ, ਤਪਿਆ ਤਨ ਮਨ ਠਾਰ ਦੇ। ਓ ਡਿੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਓ ਨਾ ਮੈਂ ਸਾਰ ਪਿਘਲਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ, ਮੰਗਾ ਕਾਵ ਦੀ ਪੌੜ ਨਿਆਣੋ ਬਖਸ਼ੋ ਹੱਲਾ ਸ਼ੇਰੀਆਂ, ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ, ਬਾਕੀ ਸਭ ਢਾਹੀਆਂ ਢੇਰੀਆਂ।
ਓ ਜਿੰਨਾ ਛਤਰ ਸੋਨੇ ਦੇ ਮਾਣੇ, ਜਿੰਨਾ ਛਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ। ਪੜ੍ਹ ਕੇ ਵੈਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰਦੇ। ਓ ਡੇਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਓ ਭਾਗੋ ਵਾਲਿਆ ਮੁੜ ਮੁੜ ਕਹਿੰਦਾ, ਦਿਲ ਨਹੀਂ ਹੋਰ ਵਿਛੋੜਾ ਸਹਿੰਦਾ। ਜਾਂਦਾ ਨਹੀਂ ਗਮਾਂ ਚੋਂ ਵਹਿੰਦਾ, ਕਾਹਤੋਂ ਲਾਈਆਂ ਦੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ,
ਚਰਨਾਂ ਦਾ।
ਬਾਕੀ ਸਭ,
ਬਾਕੀ ਸਭ,
ਬਾਕੀ ਸਭ ਢਾਹੀਆਂ ਢੇਰੀਆਂ।
ਢਾਹੀਆਂ ਢੇਰੀਆਂ।